ਰਣਜੀਤ ਐਵਨਿਊ ਵਿਖੇ ਬਣਾਇਆ ਗਿਆ ਸਾਈਕਲ ਟਰੈਕ, ਜੋ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਹੈ, ਉਹ ਇਸ ਵੇਲੇ ਚਿੱਟੇ ਹਾਥੀ ਦਾ ਰੂਪ ਧਾਰਨ ਕਰ ਚੁੱਕਾ ਹੈ। ਇਸ ਵੇਲੇ ਇਸ ਟਰੈਕ ਦੇ ਹਾਲਤ ਬਹੁਤ ਹੀ ਬੁਰੇ ਹੋ ਚੁੱਕੇ ਹਨ। ਆਸ-ਪਾਸ ਬੂਟੀ ਉੱਗੀ ਹੋਈ ਹੈ। ਹੁਣ ਕਹਿ ਸਕਦੇ ਹਾਂ ਕਿ ਜਨਤਾ ਦੇ ਪੈਸਿਆਂ ਨੂੰ ਬਰਬਾਦ ਕੀਤਾ ਹੋਇਆ ਹੈ। ਸਰਕਾਰ ਤੇ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ। ਇਸ ਨੂੰ ਜੇ ਬਣਾਇਆ ਹੈ ਤਾਂ ਇਸ ਨੂੰ ਇਸਤੇਮਾਲ ਵਿੱਚ ਵੀ ਲਿਆਂਦਾ ਜਾਵੇ।
ਅਸੀਂ ਇਸ ਵਕਤ ਰਣਜੀਤ ਐਵਨਿਊ ਦੇ ਵਿੱਚ ਮੌਜੂਦ ਹਾਂ, ਜਿੱਥੇ ਇੰਪਰੂਵਮੈਂਟ ਟਰਸਟ ਵੱਲੋਂ ਕਰੋੜਾਂ ਰੁਪਇਆਂ ਦੀ ਲਾਗਤ ਦੇ ਨਾਲ ਜਿਹੜਾ ਇੱਕ ਸਾਈਕਲ ਟਰੈਕ ਬਣਾਇਆ ਗਿਆ ਹੈ। ਪਰ ਸਾਈਕਲ ਟਰੈਕ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਤੇ ਘਾਹ ਉੱਗਿਆ ਪਿਆ ਹੈ ਤੇ ਕਿਨਾਰੇ ਤੇ ਮੀਂਹ ਦਾ ਪਾਣੀ ਵੀ ਖੜਾ ਹੋਇਆ ਹੈ। ਟਰੈਕ ਦੇ ਜਿਹੜੇ ਬੁਰੇ ਹਾਲਾਤ ਨੇ, ਇੱਥੇ ਸਾਈਕਲ ਤਾਂ ਕੋਈ ਦਿਖਦਾ ਨਹੀਂ, ਪਰ ਜਿਹੜੇ ਟਰੈਕ ਦੇ ਹਾਲਾਤ ਨੇ ਉਹ ਬੜੇ ਹੀ ਤਰਸਯੋਗ ਹਾਲਾਤਾਂ ਵਿੱਚ ਨੇ। ਸੋ ਜਨਤਾ ਦੇ ਪੈਸਿਆਂ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਬਰਬਾਦ ਕੀਤਾ ਗਿਆ ਏ, ਇਸ ਦੀ ਜਵਾਬਦੇਹੀ ਜਿਹੜੀ ਹੈ ਉਹ ਕੌਣ ਦੇਵੇਗਾ? ਇਸ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਜੇਕਰ ਜਨਤਾ ਦੇ ਜਿਹੜਾ ਟੈਕਸ ਦਿੱਤਾ ਹੈ, ਉਸ ਪੈਸੇ ਨੂੰ ਆਪਾਂ ਇੱਥੇ ਵਰਤਿਆ ਹੈ ਤੇ ਇਸ ਦਾ ਸਹੀ ਇਸਤੇਮਾਲ ਵੀ ਹੋਵੇ, ਜਾਂ ਫਿਰ ਇਸ ਦਾ ਪ੍ਰਚਾਰ ਹੀ ਨਹੀਂ ਕੀਤਾ ਗਿਆ। ਇਸ ਸਾਈਕਲ ਟਰੈਕ ਜਿਹੜਾ ਬਣਾਇਆ ਗਿਆ ਹੈ, ਇਸ ਦੀ ਐਡਵਰਟਾਈਜ਼ਮੈਂਟ ਵੀ ਨਹੀਂ ਕੀਤੀ ਗਈ, ਤਾਂ ਜੋ ਇਸ ਵੇਲੇ ਇਹ ਚਿੱਟਾ ਹਾਥੀ ਬਣਿਆ ਹੋਇਆ ਹੈ। ਸੋ ਦੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਤੇ ਸਾਈਨ ਬੋਰਡ ਵੀ ਲੱਗੇ ਹੋਏ ਨੇ ਸਾਈਕਲ ਟਰੈਕ ਦੇ, ਪਰ ਇੱਥੇ ਸਾਈਕਲ ਕੋਈ ਵੀ ਸਵੇਰ ਸ਼ਾਮ ਕੋਈ ਵੀ ਸਾਈਕਲ ਜਿਹੜਾ ਹੈ ਉਹ ਦਿਖਾਈ ਨਹੀਂ ਦਿੰਦਾ। ਸੋ ਉਮੀਦ ਕਰਦੇ ਹਾਂ ਕਿ ਇੰਪਰੂਵਮੈਂਟ ਟਰਸਟ ਜਲਦ ਇਸ ਵੱਲ ਧਿਆਨ ਦੇਵੇਗਾ ਤੇ ਇਹ ਜਿਹੜੇ ਇੱਥੇ ਇੰਨੇ ਪੈਸੇ ਖਰਚ ਕੀਤੇ ਗਏ ਨੇ, ਇਹਨੂੰ ਕੰਮ ਦੇ ਵਿੱਚ ਵੀ ਲਿਆਂਦਾ ਜਾਏਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।